ਫਿਰੋਜ਼ਪੁਰ ਦੇ ਇਸ ultrasound center ਦੇ X-ray ਰੂਮ ਵਿੱਚ CCTV ਕੈਮਰਾ ਲੱਗੇ ਹੋਣ ਦੀ ਖਬਰ ਤੋਂ ਬਾਅਦ ਹੰਗਾਮਾ ਹੋਇਆ। ਸ਼ੁੱਕਰਵਾਰ ਸ਼ਾਮ ਨੂੰ ਪੁਨੀਤ ਇਸ ਸੈਂਟਰ ਵਿੱਚ ਆਪਣੀ ਪਤਨੀ ਨਾਲ ਪਹੁੰਚੇ ਸਨ। ਇਹਨਾਂ ਦਾ ਇਲਜ਼ਾਮ ਹੈ ਕਿ X-ray ਰੂਮ ਵਿੱਚ ਹੀ ਉਹਨਾਂ ਦੀ ਪਤਨੀ ਨੂੰ ਸਕੈਨਿੰਗ ਲਈ ਗਾਊਨ ਪਾਉਣ ਲਈ ਕਿਹਾ ਗਿਆ, ਉਹਨਾਂ ਨੂੰ ਇਹ ਦੱਸੇ ਬਿਨਾਂ ਕਿ X-ray ਰੂਮ ਵਿੱਚ CCTV ਕੈਮਰਾ ਲੱਗਿਆ ਹੋਇਆ ਹੈ। ਪਤਾ ਲੱਗਣ ਤੋਂ ਬਾਅਦ ਪੁਨੀਤ ਨੇ ultrasound center ਤੇ ਗੰਭੀਰ ਇਲਜ਼ਾਮ ਲਗਾਏ। ਉਹਨਾਂ ਮੁਤਾਬਕ CCTV ਦਾ ਆਊਟਪੁੱਟ ਸੈਂਟਰ ਚਲਾਉਣ ਵਾਲੇ ਡਾਕਟਰ ਦੇ ਕੈਬਿਨ ਵਿੱਚ ਹੈ।
ਡਾਕਟਰ ਅਰੋੜਾ ਦੇ ਸਟਾਫ ਦੇ ਪੇ- ਜਿਹੜੇ ਵੀ ਹੈਗੇ ਕਲਰਕ ਵਗੈਰਾ, ਉਹਨਾਂ ਨੇ ਕਿਹਾ ਕਿ ਇੱਥੇ X-ray ਹੋਣਾ ਹੈ ਤੇ ਚੇਂਜ ਕਰਨਾ ਗਾਊਨ ਵਗੈਰਾ, ਇਹਨਾਂ ਦਾ ਪ੍ਰੋਸੀਜਰ ਹੈ, ਪੈਨ ਹੈ। ਉਹਨਾਂ ਨੇ ਕਿਹਾ ਇੱਥੇ ਹੀ ਚੇਂਜ ਕਰਨਾ ਤੇ ਸਾਹਮਣੇ ਕੈਮਰੇ 'ਚ ਰਿਕਾਰਡਿੰਗ ਚੱਲ ਰਹੀ ਹੈ। ਇਹ ਡਾਕਟਰ ਦੇ ਰੂਮ 'ਚ ਹੀ, ਜਿੱਥੇ ਡਾਕਟਰ ਆਪ ਸਿਟਿੰਗ ਕਰਦੇ ਹੈ, ਓਪੀਡੀ ਵਗੈਰਾ ਡਾਕਟਰ ਦੀ ਹੈਗੀ ਮੇਨ, ਉੱਥੇ ਹੀ ਡਾਕਟਰ ਦੇ ਉੱਥੇ ਵਿਊ ਚੱਲਦਾ ਸਾਰਾ।
ਪੁਨੀਤ ਨੇ ਪੁਲਿਸ ਨੂੰ ਮੌਕੇ ਤੇ ਸੱਦਿਆ। ਪੁਲਿਸ ਨੇ ਮੌਕੇ ਤੇ ਪਹੁੰਚ ਸਾਰੇ ਮਾਮਲੇ ਦੀ ਪੜਤਾਲ ਕੀਤੀ। ਸੈਂਟਰ ਦੇ ਮਾਲਕ ਇਸ ਘਟਨਾ ਤੇ ਸਫਾਈ ਦਿੰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਸਟਾਫ ਵੱਲੋਂ ਪਹਿਲਾਂ ਮਹਿਲਾ ਨੂੰ ਕੱਪੜੇ ਬਾਥਰੂਮ 'ਚ ਬਦਲਣ ਲਈ ਕਿਹਾ ਗਿਆ, ਪਰ ਮਹਿਲਾ ਵੱਲੋਂ ਇਨਕਾਰ ਕਰਨ ਤੇ ਸਕੈਨ ਰੂਮ 'ਚ ਕੱਪੜੇ ਬਦਲਣ ਲਈ ਕਹਿ ਸਟਾਫ ਮੈਂਬਰ ਬਾਹਰ ਆ ਗਿਆ।
ਕੈਮਰੇ ਤਾਂ ਹਰ ਜਗ੍ਹਾ, ਹਰ ਬਿਜ਼ਨਸ ਸੈਂਟਰ 'ਚ ਲੱਗੇ ਹੋਏ ਨੇ ਜੀ। ਰਿਕਾਰਡਿੰਗ ਸਾਡੇ ਹੈ ਨਹੀਂ, ਅੰਦਰ ਸਟਾਫ ਮੈਂਬਰ ਕੋਈ ਹੈ ਨਹੀਂ। ਸਟਾਫ ਨੇ ਕਿਹਾ ਬਾਥਰੂਮ ਚੇਂਜ ਕਰ ਲਓ, ਉਹ ਕਹਿੰਦੇ ਜੀ ਬਾਥਰੂਮ ਸਾਫ਼ ਨਹੀਂ। ਉਹਨੇ ਕਿਹਾ ਕਮਰੇ 'ਚ ਕਰ ਲਓ, ਮੁੰਡਾ ਬਾਹਰ ਆ ਗਿਆ, that's all. ਬਾਕੀ ਸਾਰੇ ਕਮਰੇ ਲੌਕ ਸੀਗੇ ਉਸ ਵੇਲੇ।
ਇਸ ਮਾਮਲੇ 'ਚ ਜਾਂਚ ਅਧਿਕਾਰੀ ਨੇ ਵੀ ਮੰਨਿਆ ਕਿ ਜਿਸ ਕਮਰੇ ਵਿੱਚ ਮਹਿਲਾ ਨੇ ਕੱਪੜੇ ਬਦਲੇ, ਉੱਥੇ ਕੈਮਰਾ ਲੱਗਿਆ ਹੋਇਆ ਸੀ, ਪਰ ਅਜੇ ਸੈਂਟਰ ਦੇ ਮਾਲਕ ਖਿਲਾਫ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਚੇਂਜਿੰਗ ਰੂਮ ਕੋਈ ਨਹੀਂ, ਉਹ ਤਾਂ X-ray ਰੂਮ ਹੀ ਹੈ ਜਿੱਥੇ ਕੈਮਰਾ ਲੱਗਿਆ ਹੋਇਆ। ਕੈਮਰੇ ਲੱਗੇ ਹੋਏ ਜੀ? ਅ, ਕੈਮਰਾ ਲੱਗਿਆ ਹੋਇਆ, ਪਰ ਅਸੀਂ ਜੋ ਦੇਖਿਆ ਨਾ ਉਹਦੇ ਕੈਮਰਾ ਫੁਟੇਜ ਦੇ ਵਿੱਚ, ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਇਤਰਾਜ਼ਯੋਗ ਚੀਜ਼ ਨਹੀਂ। ਕੈਮਰਾ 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 ਹੈਗਾ ਇਹਦੇ ਵਿੱਚ ਕੋਈ।